ਐਸਕੇਐਮ ਦੇ ਵੱਲੋਂ ਅੱਜ chandigarh ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ। ਵੱਡਾ ਪ੍ਰਦਰਸ਼ਨ chandigarh ਦੇ ਵਿੱਚ ਹੋਏਗਾ। ਸੈਕਟਰ 43 ਦੇ ਦੁਸਹਿਰਾ ਗਰਾਊਂਡ ਦੇ ਵਿੱਚ ਅੱਜ ਐਸਕੇਐਮ ਦਾ ਵੱਡਾ ਪ੍ਰਦਰਸ਼ਨ। ਤਾਂ chandigarh ਦਾ ਦੁਸਹਿਰਾ ਗਰਾਊਂਡ, ਜਿੱਥੇ ਵੱਡੀ ਗਿਣਤੀ 'ਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਸੈਕਟਰ 43 ਦੇ ਦੁਸਹਿਰਾ ਗਰਾਊਂਡ ਦੇ ਬਾਹਰ ਬੈਰੀਕੇਡਿੰਗ ਲਗਾਈ ਗਈ ਹੈ। ਕਿਸਾਨਾਂ ਦੇ ਅੱਜ ਦੇ ਇਸ ਇਕੱਠ ਦੇ ਮੱਦੇਨਜ਼ਰ ਦੁਸਹਿਰਾ ਗਰਾਊਂਡ ਦੇ ਵਿੱਚ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ। ਦਿੱਲੀ ਅੰਦੋਲਨ ਦੇ 5 ਸਾਲ ਪੂਰੇ ਹੋਣ ਤੇ ਇਹ ਤੁਸੀਂ ਤਸਵੀਰ ਵੇਖੋ ਕਿ ਵੱਡੀ ਗਿਣਤੀ 'ਚ ਪੁਲਿਸ ਬਲ ਜਿਹੜਾ ਉਹ ਤਾਇਨਾਤ ਕਰ ਦਿੱਤਾ ਗਿਆ ਹੈ। ਸਵੇਰ ਤੋਂ ਹੀ ਰਿਹਰਸਲ ਪੁਲਿਸ ਮੁਲਾਜ਼ਮਾਂ ਦੀ, ਉਹਨਾਂ ਨੂੰ ਜਿਹੜੀ ਜਾਣਕਾਰੀ ਹੈ ਉਹ ਵੀ ਦੇ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਅੱਜ ਦੇ ਇਸ ਪ੍ਰਦਰਸ਼ਨ ਦੇ ਮੱਦੇਨਜ਼ਰ ਪੁਲਿਸ ਦੀ ਕਾਰਵਾਈ ਜਿਹੜੀ ਹੈ ਉਹ ਰਹਿਣ ਵਾਲੀ ਹੈ। ਤਾਂ ਅਜਿਹੇ ਦੇ ਵਿੱਚ ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਵੀ ਜੁੜ ਚੁੱਕੇ ਨੇ। ਤਾਂ ਮਨਜੋਤ, ਅੱਜ ਕਿਸਾਨ ਮਹਾਪੰਚਾਇਤ ਕਰਨ ਜਾ ਰਹੇ ਨੇ, ਕਿਸਾਨਾਂ ਦੀ ਮਹਾਪੰਚਾਇਤ ਹੋ ਰਹੀ ਹੈ। ਲਾਜ਼ਮੀ ਤੌਰ ਦੇ ਉੱਤੇ ਦਿੱਲੀ ਅੰਦੋਲਨ ਦੀਆਂ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਸੀ ਲਾਗੂ ਨਹੀਂ ਹੋਈਆਂ, ਜਿਹੜੇ ਭਰੋਸੇ ਮਿਲੇ ਸਨ ਉਹ ਅੱਗੇ ਇੰਪਲੀਮੈਂਟ ਨਹੀਂ ਹੋਏ, ਤਾਂ ਉਹਨਾਂ ਦੇ ਉੱਤੇ ਮੰਥਨ ਹੋਏਗਾ। ਕਿਸੇ ਵੱਡੇ ਐਲਾਨ ਦੀ ਅੱਜ ਉਮੀਦ?
ਦੇਖੋ ਅਮਨ, ਕਿਉਂਕਿ ਜਿਵੇਂ ਪਹਿਲਾਂ ਜ਼ਿਕਰ ਕਰ ਲਈਏ ਤਾਂ ਪਹਿਲਾਂ ਲਗਾਤਾਰ ਇਹ ਪ੍ਰਦਰਸ਼ਨ ਜਿਹੜੇ ਉਹ ਚੱਲਦੇ ਆ ਰਹੇ ਸੀ ਔਰ ਜਿਹੜੀ ਅੱਜ ਦਾ ਮੁੱਖ ਮੰਤਵ ਹੈਗਾ ਉਸ ਦੇ ਵਿੱਚ ਪੁਰਾਣੀਆਂ ਜਿਹੜੀਆਂ ਮੰਗਾਂ ਨੇ, ਇੱਕ ਤਾਂ ਉਹਨੂੰ ਲੈ ਕੇ ਜਿਹੜਾ ਮੈਮੋਰੰਡਮ ਦਿੱਤਾ ਜਾਣਾ ਔਰ ਦੂਸਰਾ ਵੱਡੇ ਐਲਾਨ ਇਸ ਤਰੀਕੇ ਨਾਲ ਹੋ ਸਕਦੇ ਨੇ ਜੇਕਰ ਜਿਹੜਾ ਦਿੱਲੀ ਦੇ ਵਿੱਚ ਬਿਜਲੀ ਸੋਧ ਬਿੱਲ ਨੂੰ ਲੈ ਕੇ ਜਾਂ ਫਿਰ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ, ਗੰਨੇ ਦੀਆਂ ਬਕਾਇਆ ਰਾਸ਼ੀ, ਉਸਦੇ ਮੁੱਲ, ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜੇ ਮਤੇ ਪਾਏ ਗਏ ਨੇ। ਇੱਕ ਯੂਨੀਵਰਸਿਟੀ ਦਾ ਮੁੱਦਾ ਪਾਇਆ ਗਿਆ ਔਰ ਇੱਕ ਹੋਰ ਮਤਾ ਜਿਹੜਾ ਪੰਜਾਬ ਔਰ ਜਿਹੜੀ chandigarh ਰਾਜਧਾਨੀ ਦੇ ਲੈ ਕੇ, ਉਹ ਸਾਰੀਆਂ ਚੀਜ਼ਾਂ ਦੇ ਮਤੇ ਇਸ ਮੈਮੋਰੰਡਮ ਦੇ ਵਿੱਚ ਹੋਣਗੇ। ਪਰ ਜ਼ਾਹਰ ਜਿਹੀ ਗੱਲ ਹੈ, ਪਹਿਲਾਂ ਇਹ ਤਸਵੀਰਾਂ ਜਿਹੜੀਆਂ ਨੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਦਿਖਾ ਦੇਵੇ, ਇਸੇ ਜਗ੍ਹਾ ਦੇ ਉੱਪਰ ਜਿਹੜੀ ਮਹਾਪੰਚਾਇਤ ਹੈ ਉਹ ਕੀਤੀ ਜਾਣੀ ਹੈ ਔਰ ਕਿਤੇ ਨਾ ਕਿਤੇ ਇਹ ਸਭ ਜਿਹੜੀਆਂ ਗੱਲਾਂ ਨੇ ਕਿ ਅੱਜ ਐਲਾਨ ਕਿਹੜੇ-ਕਿਹੜੇ ਹੋ ਸਕਦੇ ਨੇ, ਤਾਂ ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਜੋ ਸਥਿਤੀ ਹੈ,
ਕਰ ਦੇਣ ਵਾਲੇ ਮਾਮਲੇ ਇਹ ਵੀ ਨਹੀਂ ਵੀ ਪਹਿਲਾਂ ਵੱਖਰੀਆਂ ਗਰਾਊਂਡਸ ਵਿਖਾਈਆਂ ਗਈਆਂ ਨੇ, ਸੋ ਇਹ ਤੇ ਬਾਅਦ ਸਹਿਮਤੀ ਬਣੀ।
ਵੱਖਰੀਆਂ ਗਰਾਊਂਡਸ ਦਿਖਾਈਆਂ ਗਈਆਂ ਨੇ, ਸੋ ਇਹ ਦੇ ਬਾਅਦ ਸਹਿਮਤੀ ਬਣੀ, ਪਰ ਪੁਲਿਸ ਦੀ ਨਫਰੀ ਉਨੀ ਤੈਨਾਤ ਹੈ ਬਾਹਰ ਅਜੇ ਵੀ। ਕਿਤੇ ਨਾ ਕਿਤੇ ਇੱਕ ਡਰ ਬਣਾਉਣ ਦੀ ਕੋਸ਼ਿਸ਼ ਮੰਨ ਲਈਏ ਇਹਨੂੰ ਜਾਂ ਜੋ ਤਰੀਕਾ ਬਣਿਆ ਪੁਲਿਸ।
ਨਹੀਂ ਦੇਖੋ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਨੇ ਸਾਨੂੰ ਇੱਕ ਦੋ ਜਗ੍ਹਾ ਹੋਰ ਦਿਖਾਈਆਂ ਸੀਗੀਆਂ। 34 ਸੈਕਟਰ ਵੀ ਅਸੀਂ 34 ਦੇ ਸੀਗੇ ਵੀ 34 ਸਾਨੂੰ ਕਰੋ, ਪਰ ਉੱਥੇ ਇੱਕ ਦੋ ਮੇਲੇ ਚੱਲ ਰਹੇ, ਇੱਕ ਧਾਰਮਿਕ ਸਮਾਗਮ ਚੱਲ ਰਿਹਾ 350 ਸਾਲਾਂ ਕਰਕੇ। ਸੋ ਅਸੀਂ ਵੀ ਫਿਰ ਉਹ ਕਿਹਾ ਵੀ ਸਾਨੂੰ ਹੋਰ ਜਗ੍ਹਾ, ਫਿਰ 43 ਵਾਲੀ ਜਗ੍ਹਾ ਤੇ ਹੋਏ ਹੈ। ਜਿਹੜੀ ਪੁਲਿਸ ਨਫਰੀ ਹੈ, ਸਿਰਫ ਜਿਹੜਾ ਟ੍ਰੈਫਿਕ ਹੈ ਉਹਦੀ ਪ੍ਰੋਪਰ ਮੂਵਮੈਂਟ ਲਈ ਹੈ, ਕੋਈ ਉਹ ਐਸ ਸੱਚ ਕੋਈ ਲੋਕਾਂ ਨੂੰ ਡਰਾਉਣ ਲਈ ਨਹੀਂ। ਤੇ ਪ੍ਰਸ਼ਾਸਨ ਨੇ ਸਾਨੂੰ ਪੂਰਨ ਸਹਿਯੋਗ ਦੇਣ ਦੀ ਗੱਲਬਾਤ ਕੀਤੀ ਹੈ ਇਸ ਵਾਲੇ ਦੀ।
ਬਿਲਕੁਲ ਬਿਲਕੁਲ। ਤੋਂ ਮੰਗਾਂ ਕਿਹੜੀਆਂ ਖਾਸ ਕਰਕੇ ਰਹਿਣਗੀਆਂ ਜਿਹੜੀਆਂ ਪਿਛਲੇ ਦਿੱਲੀ ਅੰਦੋਲਨ ਦੌਰਾਨ ਚੱਲਦੀਆਂ ਆਈਆਂ ਸੀ, ਅੱਜ ਵਰ੍ਹੇਗੰਢ ਵੀ ਮਨਾਈ ਜਾਣੀ ਹੈ?
ਦੇਖੋ, ਮਨਜੋਤ, 5 ਸਾਲ ਹੋ ਗਏ। 5 ਸਾਲ ਪਹਿਲਾਂ ਜਿਹੜੀਆਂ ਸਾਡੇ ਨਾਲ ਲਿਖਤੀ ਕਹਿੰਦੇ ਹੁੰਦੇ ਮੰਗਾਂ ਮੰਨੀਆਂ ਸੀਗੀਆਂ, ਉਹ ਵੀ ਅਜੇ ਜਿਉਂਦੀਆਂ ਤਿਉਂ ਖੜੀਆਂ। ਤੇ ਉਸ ਤੋਂ ਬਾਅਦ ਕਿੰਨਾ ਕੁਝ ਨਵੀਆਂ ਚੀਜ਼ਾਂ, ਬਿਜਲੀ ਸੋਧ ਬਿੱਲ ਆ ਗਿਆ, ਜਾਂ ਤੁਸੀਂ ਆ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਉਹਦੀ ਗੱਲਬਾਤ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਇੱਕ ਅਸੀਂ ਇਕੱਠ ਦਿਖਾ ਰਹੇ ਹਾਂ, ਇੱਕ ਆਪਦਾ ਦੱਸ ਰਹੇ ਹਾਂ ਵੀ ਅਜੇ ਵੀ ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ। ਜੇ ਤੁਸੀਂ ਉਹਨਾਂ ਦੀ ਗੱਲ ਨਾ ਸੁਣੀ ਤਾਂ ਇਹ ਕੋਈ ਵੱਡਾ ਫੈਸਲਾ ਲੈ ਕੇ ਅਗਲਾ ਅੰਦੋਲਨ ਵੀ ਵਿੱਢ ਸਕਦੇ ਆ।
ਅੱਜ ਕੋਈ ਗੱਲਬਾਤ ਹੋਈ ਵੀ ਮੈਮੋਰੈਂਡਮ ਦੇਣਾ ਕਿਹਨੂੰ ਹੈ, ਕੋਈ ਨੁਮਾਇੰਦੇ ਇੱਥੇ ਪਹੁੰਚਣਗੇ, ਮੈਮੋਰੈਂਡਮ 'ਚ ਜਿਹੜੀਆਂ ਮੰਗਾਂ ਸ਼ਾਮਲ ਹੋਣਗੀਆਂ?
ਦੇਖੋ, ਅੱਜ ਇੱਕ ਮਾਨਯੋਗ ਸੀਐਮ ਸਾਹਿਬ ਨੂੰ ਮੈਮੋਰੈਂਡਮ ਦੇਣਾ, ਉਹਨਾਂ ਦਾ ਕੋਈ ਨੁਮਾਇੰਦਾ ਆਊਗਾ। ਇੱਕ ਮਾਨਯੋਗ ਗਵਰਨਰ ਸਾਹਿਬ ਨੂੰ ਮੈਮੋਰੈਂਡਮ ਦੇਣਾ, ਉਹਨਾਂ ਦੇ ਨੁਮਾਇੰਦੇ ਆਉਣਗੇ। ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਉਹਨਾਂ ਦੇ ਦੋਨਾਂ ਦੇ ਨੁਮਾਇੰਦੇ ਆ ਕੇ ਤੁਹਾਡੀਆਂ ਜੋ ਵੀ ਮੰਗਾਂ ਉਹ ਤੁਸੀਂ ਲਿਖਤੀ ਰੂਪ 'ਚ ਉਹਨਾਂ ਨੂੰ ਮੈਮੋਰੈਂਡਮ ਰੂਪ 'ਚ ਦਿਓ ਤੇ ਇੱਥੇ ਹੀ ਉਹਨਾਂ ਨੁਮਾਇੰਦੇ ਆ ਕੇ ਸਟੇਜ ਤੇ ਆ ਕੇ ਮੈਮੋਰੈਂਡਮ ਲੈ ਕੇ ਜਾਣਗੇ।
ਬਿਲਕੁਲ, ਤਾਂ ਇੱਕ ਵਾਰ ਤਸਵੀਰਾਂ ਜਿਹੜੀਆਂ ਨੇ ਸਟੇਜ ਦੀਆਂ ਵੀ ਮੈਂ ਆਪਣੇ ਸਹਿਯੋਗੀ ਇੰਦਰ ਨੂੰ ਕਹਾਂਗਾ ਦਿਖਾ ਦੇਵੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਜਿਹੜਾ ਬੰਦੋਬਸਤ ਹੈ ਉਹ ਕੀਤਾ ਜਾ ਰਿਹਾ। ਹਾਲਾਂਕਿ ਇਹ ਸਭ ਚੀਜ਼ਾਂ ਜਿਹੜੀਆਂ ਨੇ ਜਿਸ ਦੇ ਵਿੱਚ ਤਮਾਮ ਕਿਸਾਨ ਆਗੂ ਆਪਣੀਆਂ ਮੰਗਾਂ ਦਾ ਜਿਹੜਾ ਉਹ ਪ੍ਰਦਰਸ਼ਨ ਕਰਨਗੇ, ਪਰ ਹਾਲਾਂਕਿ ਇਹ ਸਥਿਤੀ ਜਿਹੜੀ ਹੈ ਜਿਵੇਂ ਦੀ ਤਿਉਂ ਬਣੀ ਹੋਈ ਹੈ। ਲਗਭਗ ਅਮਨ 11 ਤੋਂ 12 ਵਜੇ ਦਾ ਪੂਰਾ
ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਮਨਜੋਤ, ਅੱਜ ਦੇ ਇਸ ਮਹਾਪੰਚਾਇਤ ਦੇ ਵਿੱਚ ਕੀ ਅਗਲੀ ਰੂਪਰੇਖਾ ਰਹਿਣ ਵਾਲੀ ਹੈ, ਕੀ ਅਗਲਾ ਐਲਾਨ ਹੁੰਦਾ ਹੈ ਜਾਂ ਕਿਸ ਤਰੀਕੇ ਦੇ ਨਾਲ ਕਿਸਾਨ ਕੇਂਦਰ ਨੂੰ ਘੇਰਨਗੇ, ਇਹ ਵੇਖਣਾ ਹੋਏਗਾ। ਬਹੁਤ ਬਹੁਤ ਧੰਨਵਾਦ ਮਨਜੋਤ ਤਮਾਮ ਜਾਣਕਾਰੀ ਦੇ ਲਈ। ਤਾਂ chandigarh ਦਾ ਦੁਸਹਿਰਾ ਗਰਾਊਂਡ, ਜਿੱਥੇ ਕਿਸਾਨਾਂ ਦੀ ਮਹਾਪੰਚਾਇਤ ਅੱਜ ਹੋਣ ਵਾਲੀ ਹੈ।